ਟਰੱਕ ਭਰਦੇ ਨੇ, ਸਿਗਨੇਚਰ ਖਾਦੇ ਹੋਏ ਨੇ, ਗੜੇ ਗੜੇ ਨਹੀਂ ਪੈਂਦੇ। ਜਿਹੜਾ ਕੂਕਾਂ ਐ ਮਾਰਦੇ ਨੇ ਜਿਵੇਂ ਵਿਆਹ 'ਚ ਹੁੰਦੇ ਨੇ।
ਵਿਆਹ ਦਾ ਵੱਡਾ ਕੰਮ ਆ ਇਹਦਾ
ਟਰੱਕ ਭਰਨ ਦਾ ਹਿੰਮਤ ਜੀ ਨਾਲ ਹੀ ਭਰੇ ਜਾਂਦੇ ਨੇ ਫਿਰ ਕੂਕਾਂ ਕਾਕਾਂ ਮਾਰ ਕੇ। ਮੈਂ ਕਿਹਾ ਤੇ ਕੋਈ ਊਈਂ ਰੌਲਾ ਪਈ ਜਾਂਦਾ ਸੀ ਵੀ ਵਿਆਹ ਸ਼ਾਦੀ ਆ। ਇਹ ਸਿਗਨੇਚਰ ਕੂਕਾਂ ਮਰਾਉਂਦੇ ਨੇ ਬਈ ਮਿਸਤਰੀ।
ਪੁੱਛ ਕੇ ਉਹਨਾਂ ਨੂੰ ਜਾ ਕੇ, ਉਹਨਾਂ ਦੇ ਜਾ ਕੇ ਪੁੱਛ ਕੇ ਆ।
ਹੈ ਤੇ ਤੇਰੇ ਤਾਂ ਨਹੀਂ ਖਾਦੇ ਹੋਏ, ਤੂੰ ਬਾਹਲਾ ਖੋਜਾ ਹੋਈ ਜਾਂਦਾ।
ਨਾ ਪੁੱਛ ਕੇ ਉਹਨਾਂ ਨੂੰ ਜਾ ਕੇ, ਫਿਰ ਤੈਨੂੰ ਦੱਸਣਗੇ।
ਤੇ ਵੀ ਆਪਣੇ ਬੁਲਟ ਦੀ ਹੁਣ ਰੇਸ ਦੇਖਦੇ ਆ ਵੀ ਕਿੱਥੇ ਕੁ ਤੱਕ ਚੱਲਦੀ ਆ, ਕਿੰਨਾ ਕੁ ਚੱਲਦਾ ਇਹ, ਤਾਂ ਇੱਕ ਬੰਦੇ ਦੇ ਕਿੱਥੇ ਤੱਕ ਚੜਦਾ। ਚਲੋ ਬਈ ਬੁਲਟ ਚੱਕ ਦੀ ਰੇਸ, ਜਾਂਦਾ ਜਾਂਦਾ ਘੋੜਾ ਜੀ। ਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇਸ ਟਾਈਮ ਆਪਾਂ ਚੱਲੇ ਆਪਣੇ ਮਿੱਤਰ ਨੂੰ ਮਿਲਣ, ਜਿੰਮੀ। ਤਾਂ ਹੁਣ ਚੱਲਦੇ ਹਾਂ, ਸਿੱਧਾ ਚੱਲਦੇ ਹਾਂ ਬੁਲਟ ਤੇ, ਦੇਖਦੇ ਹਾਂ ਸਵੇਰ ਸਵੇਰ ਦੇ ਨਜ਼ਾਰੇ ਕਿੱਦਾਂ ਦੇ ਆਉਂਦੇ ਨੇ। ਸਵੇਰੇ ਸਵੇਰ ਦਾ ਮੌਸਮ ਬਹੁਤ ਸ਼ਾਨਦਾਰ ਹੁੰਦਾ। ਆਪਣੇ ਕੋਲੇ ਹੈ ਜੀ ਆਪਣਾ ਕਾਲਾ ਘੋੜਾ ਬੁਲਟ। ਤਾਂ ਜਦੋਂ ਬੁਲਟ ਤੇ ਬਹਿ ਜਾਂਦੇ ਆ, ਨਜ਼ਾਰਾ ਵੱਖਰਾ ਹੀ ਆਉਂਦਾ, ਸ਼ਾਨਦਾਰ ਆਉਂਦਾ, ਕਿਉਂਕਿ ਇਹ ਸੱਤਰ ਅੱਸੀ ਦੀ ਸਪੀਡ ਤੇ ਤਾਂ ਆਮ ਹੀ ਚੱਲਦਾ, ਚਲਾਉਣ ਦਾ ਸਵਾਦ ਵੀ ਆ ਜਾਂਦਾ। ਸੋ ਜਿਹੜੀਆਂ ਵੱਡੀਆਂ ਉਖਲੀਆਂ ਆਉਂਦੀਆਂ ਨੇ ਉਹਨਾਂ ਦੀ ਉਖਲੀ ਲੱਗਦੀ ਹੈ, ਛੋਟੀ ਉਖਲੀ ਤੇ ਉਖਲੀ ਲੱਗਦੀ ਨਹੀਂ। ਸਵੇਰ ਸਵੇਰ ਦਾ ਵਿਊ, ਮੌਸਮ ਸ਼ਾਨਦਾਰ ਹੁੰਦਾ ਹੈ। ਬਾਕੀ ਤੁਸੀਂ ਵੀ ਦੇਖ ਸਕਦੇ ਹੋ ਵੀ ਸਵੇਰ ਸਵੇਰ ਦਾ ਮੌਸਮ ਕਿੰਨਾ ਸਾਫ਼ ਆ, ਕਿਉਂਕਿ ਸਿਆਲ ਦੀਆਂ ਧੁੱਪਾਂ ਤਾਂ ਨਿੱਘ ਤਾਂ ਵੱਖਰਾ ਹੀ ਨਜ਼ਾਰਾ। ਜਦੋਂ ਕਹਿੰਦੇ ਹੁੰਦੇ ਨੇ ਵੀ ਸਿਆਲ ਦੀਆਂ ਧੁੱਪਾਂ ਦਾ ਨਿੱਘ ਸੇਕਦੇ ਆ ਉਹ ਮਾਘ ਦੀਆਂ। ਲਓ ਵੀ ਮੱਗਰ ਚੜ ਕੇ ਤਾਂ ਮੱਗਰ ਜਮਾ ਸਿਆਲ ਦੇ ਵਿੱਚ ਹੀ ਆਉਂਦਾ ਹੈ। ਇਸ ਤੋਂ ਬਾਅਦ ਆਪਾਂ ਆਪਣਾ ਟਰੈਵਲ ਸਟਾਰਟ ਕਰਨਾ, ਦੇਖਦੇ ਆ ਘੋੜੇ ਨੂੰ ਜੋ ਕੇ ਵੀ ਕਿੰਨਾ ਕੁ ਭੱਜਦਾ, ਕਿੱਥੇ ਕੁ ਤੱਕ ਐਵਰੇਜ ਦਿੰਦਾ। ਐਵਰੇਜ ਦਾ ਤਾਂ ਚੱਲ ਕੋਈ ਚੱਕਰ ਨਹੀਂ, ਕਿਉਂਕਿ ਪੰਜ ਸੱਤ ਕਿਲੋਮੀਟਰ ਉੱਤੇ ਥੱਲੇ ਵੀ ਹੋ ਸਕਦੀ ਆ, ਪਰ ਜੋ ਕਿ ਦੇਖਦੇ ਆ ਵੀ ਕੋਈ ਇਹਦੇ ਵਿੱਚ ਕਮੀ ਪੇਸ਼ੀ ਦਾ ਨਹੀਂ। ਪਰ ਹਜੇ ਤੱਕ ਆਪਾਂ ਨੂੰ ਘੋੜੇ ਨੇ ਕੋਈ ਹਨਾ ਲਾਂਭਾ ਨਹੀਂ ਦਿੱਤਾ, ਕਦੇ ਹਵਾ ਪਵਾਉਣ ਦੀ ਵੀ ਲੋੜ ਨਹੀਂ ਬਈ। ਇੱਕ ਸਿਰਫ ਚੈਨ ਸੈੱਟ ਪਿਆ, ਬਾਕੀ ਸਾਰਾ ਕੁਝ ਓਕੇ ਦੀ ਰਿਪੋਰਟ ਸੀ, ਕਿਉਂਕਿ ਉਹ ਪਹਿਲਾਂ ਦੀ ਖਰਾਬ ਸੀ। ਤਾਂ ਯਾਰ ਸਵੇਰ ਸਵੇਰ ਦਾ ਨਜ਼ਾਰਾ ਹੀ ਵੱਖਰਾ ਆਉਂਦਾ ਮਿੱਤਰੋ, ਦੇਖ ਸਕਦੇ ਹੋ ਇਹ ਕਣਕਾਂ ਨੂੰ ਪਾਣੀ ਲਾਈ ਜਾਂਦੇ ਨੇ, ਵਿੱਚ ਵਿੱਚ ਕਣਕਾਂ ਬੀਜੀ ਜਾਂਦੇ ਨੇ। ਤਾਂ ਕਿਆ ਵੱਖਰਾ ਨਜ਼ਾਰਾ, ਆਹਾ ਬੱਲੇ ਬੱਲੇ ਬੱਲੇ। ਤਾਂ ਘੋੜੇ ਤੇ ਬਹਿ ਕੇ ਫੀਲਿੰਗ ਵੱਖਰੀ ਆਉਂਦੀ ਹੈ। ਕਹਿੰਦੇ ਬੁਲਟ ਤੇ ਬਹਿ ਕੇ ਨਜ਼ਾਰਾ ਜਿਹੜਾ ਦੂਜੇ ਮੋਟਰਸਾਈਕਲਾਂ ਤੇ ਬਹਿ ਕੇ ਨਹੀਂ ਆਉਂਦਾ। ਇਹ ਜੀ ਕਰਦਾ ਵੀ ਜਹਾਜ਼ ਤੇ ਬੈਠੇ ਆ। ਜਦੋਂ ਬੁਲਟ ਤੇ ਬਹਿ ਕੇ ਲੰਬੇ ਸਫ਼ਰ ਤੇ ਜਾਵਾਂਗੇ, ਲੰਬਾ ਟਰੈਵਲ ਕਰਾਂਗੇ, ਉਦੋਂ ਉਦੋਂ ਵੀ ਵੱਖਰਾ ਸ਼ਾਨਦਾਰ ਨਜ਼ਾਰਾ ਆਉਂਦਾ ਹੈ। ਕਿਆ ਬਾਤ ਆ ਜੀ, ਕਿਆ ਬਾਤ ਹੈ, ਵਾਓ ਵਾਓ। ਤੇ ਵੀ ਆਪਣੇ ਬੁਲਟ ਦੀ ਹੁਣ ਰੇਸ ਦੇਖਦੇ ਆ ਵੀ ਕਿੱਥੇ ਕੁ ਤੱਕ ਚੱਲਦੀ ਹੈ, ਕਿੰਨਾ ਕੁ ਚੱਲਦਾ ਇਹ, ਤਾਂ ਇੱਕ ਬੰਦੇ ਦੇ ਕਿੱਥੇ ਤੱਕ ਚੜਦਾ। ਚਲੋ ਬਈ ਬੁਲਟ ਚੱਕ ਦੀ ਰੇਸ, ਜਾਂਦਾ ਜਾਂਦਾ ਘੋੜਾ ਜੀ।
ਸਪੀਡ ਤੇ ਚੱਲਦਾ, ਇੱਕ ਸੌ ਵੀਹ ਦੀ ਸਪੀਡ ਤੇ ਆਮ ਚੜ ਜਾਣਾ, ਕਿਉਂਕਿ ਇਹ ਰੋਡ ਛੋਟੇ ਨੇ, ਸੜਕਾਂ ਛੋਟੀਆਂ ਨੇ। ਵੱਡੇ ਹਾਈਵੇ ਰੋਡ ਤੇ ਤਾਂ ਇੱਕ ਸੌ ਵੀਹ ਦੀ ਸਪੀਡ ਤੇ ਆਮ ਚੜ ਜਾਂਦਾ। ਆਪਾਂ ਆਮ ਹੀ ਚੜ ਕੇ ਦੇਖਿਆ ਹੋਇਆ ਵੀ ਇੱਕ ਸੌ ਵੀਹ ਦੀ ਸਪੀਡ ਤਾਂ ਆਮ ਹੀ ਪਾਰ ਕਰ ਜਾਂਦਾ। ਸੋ ਹੁਣ ਛੋਟੀਆਂ ਸੜਕਾਂ ਨੇ, ਬਾਹਲਾ ਨਹੀਂ ਉਹ ਕਰ ਸਕਦੇ। ਇੱਕ ਮੂਹਰਲੇ ਜਿਹੜੇ ਡਿਸਕ ਬ੍ਰੇਕ ਨੇ, ਉਹ ਵੀ ਇਹਦੇ ਫ੍ਰੀ ਕੀਤੇ ਹੋਏ ਨੇ, ਉਹ ਵੀ ਨਹੀਂ ਲੱਗਦੇ, ਇਕੱਲੇ ਪਿਛਲੇ ਬ੍ਰੇਕ ਹੀ ਲੱਗਦੇ ਆ। ਤਾਂ ਹੁਣ ਮਿੱਤਰੋ ਆਪਾਂ ਪਹੁੰਚ ਗਏ ਸਾਹਪੁਰ ਦੇ ਵਿੱਚ। ਸਾਹਪੁਰ ਤੋਂ ਚੱਲਾਂਗੇ, ਦੇਖਾਂਗੇ ਕਿਹੜੀ ਇੱਕ ਸਿੰਗਲ ਜਿਹੀ ਸੜਕ ਪੈਂਦੀ ਹੈ। ਤਾਂ ਪੰਜਾਬ ਵਰਗਾ ਨਜ਼ਾਰਾ ਸ਼ਾਇਦ ਹੀ ਕਿਤੇ ਦੇਖਣ ਨੂੰ ਮਿਲਦਾ ਹੋਵੇ। ਬਾਹਰ-ਬਾਹਰ ਕਰੀ ਜਾਂਦੇ ਆ, ਪਰ ਬਾਹਰ ਜਾ ਕੇ ਪਤਾ ਲੱਗਦਾ ਵੀ ਉੱਥੇ ਦੀ ਸਥਿਤੀ ਕੀ ਹੈ ਤੇ ਪੰਜਾਬ ਦੀ ਸਥਿਤੀ ਕੀ ਹੈ। ਪੰਜਾਬ ਵਰਗਾ ਨਜ਼ਾਰਾ ਕਿਤੇ ਸਾਰੀ ਦੁਨੀਆ ਤੇ ਨਹੀਂ ਲੱਭਣਾ, ਪਰ ਬਾਹਰ ਜਾ ਕੇ ਇਹ ਚੀਜ਼ਾਂ ਨਹੀਂ ਹੁੰਦੀਆਂ। ਚਾਰ ਹੋਏ ਘੋੜਿਆ, ਘੋੜੇ ਨੇ ਬਹੁਤ ਸਾਥ ਦਿੱਤਾ, ਬਹੁਤ ਘੁਮਾਇਆ ਆਪਾਂ ਨੂੰ, ਰਾਜਸਥਾਨ ਘੁਮਾਤਾ, ਮਨਾਲੀ ਘੁਮਾਤਾ। ਲੈ ਵੀ ਹੋ ਖੜਾ ਘੋੜਾ ਆਪਣਾ, ਉਹਦੇ ਅੱਜ ਡਿਸਕ ਬ੍ਰੇਕ ਸੈੱਟ ਕਰਾਉਣੇ ਨੇ, ਨਾਲੇ ਪਿਛਲੇ ਬ੍ਰੇਕ ਵੀ ਸੈੱਟ ਕਰਾ ਦਾਂਗੇ। ਟਾਈਮ ਲੱਗੂ ਮਿਸਤਰੀ ਦੇ ਅਜੇ। ਡੇਢ ਵੱਜ ਗਿਆ ਬਈ, ਸਵਾ ਇੱਕ ਹੋ ਗਿਆ, ਇੱਕ ਵੱਜ ਕੇ ਵੀਹ ਮਿੰਟ ਹੋ ਗਏ। ਮਿਸਤਰੀ ਨੇ ਇੱਕ ਵਜੇ ਦਾ ਟਾਈਮ ਦਿੱਤਾ ਸੀ, ਹਜੇ ਅੱਧਾ ਘੰਟਾ ਮੈਨੂੰ ਲੱਗਦਾ ਤੇ ਹੋਰ ਲਾਊ। ਫਿਰ ਦੇਖੋ ਇੱਕ ਆਹ ਸਕੂਟਰੀ ਜਿਹੀ ਖੋਲੀ ਖੜੀ ਆ, ਉਦੋਂ ਬਾਅਦ ਆਪਣੇ ਮੋਟਰਾਂ ਦਾ ਟਾਈਮ ਲੱਗੂ। ਦੇਖਦੇ ਆ ਕਿੰਨੇ ਕੁ ਟਾਈਮ ਦੇ ਵਿੱਚ ਤੋਰਦਾ ਆਪਾਂ ਨੂੰ। ਤਿੰਨ ਵਜੇ ਸੰਨੀ ਵੀ ਕਰਨੀ ਹੈ। ਡਿਸਕਾਂ ਦਾ ਤੇਲ ਕੱਢੇਗਾ ਅੱਜ?
ਓਏ ਹੁਣ ਕੱਢ ਦਾਂ ਤਾਂ ਦੇਖੇ ਚੱਲ ਤੂੰ ਹੁਣ।
ਇਹ 'ਚ ਕਿੰਨਾ ਕੁ ਤੇਲ ਹੁੰਦਾ ਡਿਸਕਾਂ ਚ? ਖੋਲ ਲਈਆਂ ਇਹ?
ਹੂੰ।
ਇਹ ਜਾਮ ਹੋ ਗਈ, ਬੋਕੀਆਂ ਜਾਮ ਹੋ ਗਈਆਂ ਦੀਆਂ ਵਿੰਦਰ।
ਹੂੰ।
ਇਹਦੀ ਹੁਣ ਐ ਸਮਝ ਨਹੀਂ। ਉਹਦੇ ਮੈਂ ਏਜੰਸੀ 'ਚ ਦਿਖਾਈ ਦੀ, ਏਜੰਸੀ 'ਚ ਇੱਕ ਮੁੰਡਾ ਆਇਆ ਸੀ, ਉਹਨੇ ਜ਼ੋਰ ਬਹੁਤ ਲਾਇਆ, ਉਹ ਤੋਂ ਇਹ ਖੁੱਲੀਆਂ ਨਹੀਂ।
ਹੂੰ। ਅੱਛਾ।
ਬਥੇਰਾ ਖਿੱਚੀਆਂ ਖੁੱਚੀਆਂ, ਸੈੱਟ ਹੋਈ ਨਹੀਂ। ਨਵੀਆਂ ਤਾਂ ਮਹਿੰਗੀਆਂ ਹੁੰਦੀਆਂ ਹੋਣਗੀਆਂ ਵਿੰਦਰ ਇਹ?
ਹੈ ਬਈ।
ਨਵੀਆਂ ਤਾਂ ਮਹਿੰਗੀਆਂ ਹੁੰਦੀਆਂ ਹੋਣਗੀਆਂ।
ਹਾਂ।
ਹੋਣਗੀਆਂ ਪੰਜ ਹਜ਼ਾਰ ਦੀਆਂ?
ਨਾ, ਇੰਨਾ ਨਹੀਂ ਸਸਤੇ।
ਹਾਂ,
ਸਸਤਾ ਜੁਗਾੜ ਹੁੰਦਾ ਜੀ।
ਕਿੰਨ ਤਾਂ ਵੀ ਕਿੰਨੇ ਕੁ ਦੀਆਂ ਹੋਣਗੀਆਂ ਇਹ?
ਅੱਡੋ ਅੱਡੀ ਸਮਾਨ ਤੇ ਹੈ ਨਾ ਵੀ ਕਿੰਨਾ ਸਮਾਨ ਪੈਂਦਾ ਇਹਦੇ ਵਿੱਚ, ਇਹ ਕਿਹੜਾ ਸਾਰਾ ਚੇਂਜ ਤਾਂ ਹੁੰਦਾ ਨਹੀਂ ਹੁੰਦਾ।
ਅਸਾ ਸਾਰਾ ਨਹੀਂ ਪੈਂਦਾ ਇਹ, ਜਿਹੜੇ ਪਾਰਟ ਖਰਾਬ ਆ ਉਹੀ ਹੈ।
ਇਹਦਾ ਲਾਇ ਨਹੀਂ ਲਾਇ ਨਹੀਂ ਹੁੰਦਾ, ਇਹਦਾ ਪੰਪ ਹੁੰਦਾ।
ਠੀਕ ਹੈ। ਇਹ ਜਾਮ ਬੜੀਆਂ ਹੋਈਆਂ।
ਹੋ ਜਾਣੀ।
ਕੱਢ ਲਈ ਬੋਕੀ, ਗੁੱਡ।
ਹੂੰ।
ਇਹ ਵੀ ਤਰੀਕੇ ਨੇ ਮਿਸਤਰੀ ਨਾ,
ਹੂੰ, ਪਿਆਰ ਨਾਲ ਸਾਰਾ ਕੁਝ ਹੋ ਜਾਣਾ।
ਪਿਆਰ ਨਾਲ ਹੋ ਜਾਂਦਾ। ਆ ਗਈ ਓਏ। ਇਹਨੂੰ ਕੱਢਣ ਖਾਤਰ ਬਹੁਤ ਜ਼ੋਰ ਲੱਗ ਗਿਆ ਸੀ ਸਾਡਾ। ਤਿੰਨ ਜਾਣੇ ਅਸੀਂ ਪਲਾਸ ਫੜ ਕੇ ਨਾ ਐ ਖਿੱਚ ਤੂੰ ਖਿੱਚ ਤੂੰ, ਤਿੰਨ ਜਾਣਿਆਂ ਦੇ ਹੱਥੋਂ ਪਲਾਸ ਨਾਲ ਖਿੱਚੀ ਨਹੀਂ ਗਈ।
ਹੂੰ। ਅੱਛਾ।
ਉਹ ਕਹਿੰਦਾ ਬਾਈ ਬੇਵਾਹ ਕਹਿੰਦਾ ਇਹਦੀ ਹਵਾ ਕੱਢ ਦੇਣਾ, ਕੰਮ ਕਰਨੋਂ ਹਟ ਜੂ, ਤੁਸੀਂ ਨੈਣਾ ਦੇਵੀ ਮੱਥਾ ਟੇਕ ਆਓ।
ਇਹ ਟੇਕਿਆ ਬਈ ਚਿੰਤਪੁਰਨੀ ਵੀ ਗਏ
ਉਹਦਾ ਟਰੱਕ ਭਰਦੇ, ਟਰੱਕ ਭਰਦੇ ਨੇ ਸਿਗਨੇਚਰ ਖਾਦੇ ਹੋਏ ਨੇ।
ਹੈ। ਅੱਛਾ, ਟਰੱਕ ਭਰਦੇ ਨੇ, ਸਿਗਨੇਚਰ ਖਾਦੇ ਹੋਏ ਨੇ, ਗੜੇ ਗੜੇ ਨਹੀਂ ਪੈਂਦੇ। ਜਿਹੜਾ ਕੂਕਾਂ ਐ ਮਾਰਦੇ ਨੇ ਜਿਵੇਂ ਵਿਆਹ 'ਚ ਹੁੰਦੇ ਨੇ।
ਵਿਆਹ ਦਾ ਵੱਡਾ ਕੰਮ ਆ ਇਹਦਾ ਤਾਂ।
ਟਰੱਕ ਭਰਨ ਦਾ ਹਿੰਮਤ ਜੀ ਨਾਲ ਹੀ ਭਰੇ ਜਾਂਦੇ ਨੇ ਫਿਰ ਕੂਕਾਂ ਕਾਕਾਂ ਮਾਰ ਕੇ। ਮੈਂ ਕਿਹਾ ਤੇ ਕੋਈ ਊਈਂ ਰੌਲਾ ਪਈ ਜਾਂਦਾ ਸੀ ਵੀ ਵਿਆਹ ਸ਼ਾਦੀ ਆ।
ਹੂੰ।
ਇਹ ਸਿਗਨੇਚਰ ਕੂਕਾਂ ਮਰਾਉਂਦੇ ਨੇ ਬਈ ਮਿਸਤਰੀ ਹੈ।
ਪੁੱਛ ਕੇ ਉਹਨਾਂ ਨੂੰ ਜਾ ਕੇ, ਉਹਨਾਂ ਨੂੰ ਜਾ ਕੇ ਪੁੱਛ ਕੇ ਆ।
ਤੇ ਤੇਰੇ ਤਾਂ ਨਹੀਂ ਖਾਦੇ ਹੋਏ, ਤੂੰ ਬਾਹਲਾ ਖੋਜਾ ਹੋਈ ਜਾਂਦਾ
ਨਾ ਪੁੱਛ ਕੇ ਉਹਨਾਂ ਨੂੰ ਜਾ ਕੇ, ਫਿਰ ਤੈਨੂੰ ਦੱਸਣਗੇ।
ਵੀ ਕੀ ਮਾਹੌਲ ਬਣਦਾ।
ਉਹਨਾਂ ਨੂੰ ਲਾਇਆ।
ਇੱਕ ਕਿਵੇਂ ਕੱਢਦਾ ਇਹ, ਕੂਕਾਂ ਹੀ ਪੈਂਦੀਆਂ ਨੇ ਨਾ।
ਹੂੰ
ਇੰਨਾ ਤਾਂ ਯਾਰ ਧੱਕਾ ਹੈ। ਯਾਕ ਆਹ ਬੋਕੀਆਂ ਦੀ ਪ੍ਰੋਬਲਮ ਹੁੰਦੀ ਹੈ ਨਾ ਸਾਰੀ, ਸਾਰੀਆਂ ਦੀ ਜੜ ਇਹ ਹੈ।
ਹੂੰ
ਲੈ ਵੀ ਆਪਣੇ ਮੋਟਰਸਾਈਕਲ ਦੀਆਂ ਜਿਹੜੀਆਂ ਡਿਸਕਾਂ ਦੀਆਂ ਬੋਕੀਆਂ ਟਾਈਟ ਹੋ ਗਈਆਂ ਸੀ, ਮਿਸਤਰੀ ਨੇ ਕਿਹੜਾ ਕੱਢ ਲਈਆਂ, ਮਿਸਤਰੀ ਜਗਾੜੀ ਹੈ। ਪਹਿਲਾਂ ਮੋਟਰਸਾਈਕਲ ਦਾ ਆਪਣਾ ਹੱਲ ਗਿਆ ਸੀ, ਮੋਟਰਸਾਈਕਲ ਡਿੱਗ ਪਿਆ ਸੀ, ਇਹ ਵੀ ਐਂ ਸੈੱਟ ਕਰਤਾ ਸੀ ਗਲੀ ਜੀ ਕੱਢ ਕੇ ਹਨਾ, ਮੁੱਠਾ ਜਾ।
ਹੂੰ ਹਾਂ
ਨਹੀਂ, ਇਹ ਤਾਂ ਖਰਚਾ ਖਾਸਾ ਹੁੰਦਾ ਮਿਸਤਰੀ।
ਹਾਂ।
ਇਹ ਨਵੇਂ ਜੇ ਹੋਰ ਤੇ ਬਾਅਦ ਨਾ ਕਹਿੰਦਾ ਨਵਾਂ ਪਾ, ਨਵਾਂ ਕਿੰਨੇ ਦਾ ਇਹ ਹੈਂਡਲ ਜਾ?
ਹੁਣ ਤਾਂ ਅੱਠ ਸੌ ਦਾ।
ਅੱਠ ਸੌ ਦਾ, ਹਜ਼ਾਰ ਬਾਰਾਂ ਸੌ ਦਾ ਖਰਚਾ ਖੜਾ ਹੋ ਗਿਆ ਸੀ, ਯਾਨੀ ਕਿ ਮਿਸਤਰੀ ਨੇ ਸੈੱਟ ਕਰਤਾ ਇਹ। ਇੱਥੋਂ ਸਪਲਾਈ ਹੁੰਦੀ ਹੈ ਸਾਰੀ ਇਹਦੀ।
ਹੂੰ।
ਇਹਦੇ ਵਿੱਚ ਕੀ ਪਿਆ ਹੋਇਆ ਆਹ ਗਲੀਸ ਜਾ?
ਇਹਦਾ ਇਹਦੀ ਤੇਲ ਦੀ ਕਾਰਬਨ ਜੀ ਹੁੰਦੀ ਹੈ।
ਇਹ ਕਾਰਬਨ ਜ਼ਿਆਦਾ ਕਰਕੇ ਮੈਨੂੰ ਲੱਗਦਾ ਇਹਦੇ ਵਿੱਚ ਬੋਕੀਆਂ 'ਚ ਵੀ ਕੋਈ ਰੇਤਾ ਰਿਸ਼ਤਾ ਫਸ ਗਿਆ, ਤਾਂ ਕਰਕੇ ਜਾਮ ਹੋ ਗਈਆਂ। ਮਿਆਦ ਹਰੇਕ ਚੀਜ਼ ਦੀ ਹੁੰਦੀ ਆ, ਖੈਰ ਮਿਆਦ ਲੰਘ ਗਈ ਹੁਣ, ਕਿਉਂਕਿ ਕਾਫੀ ਟਾਈਮ ਦਾ ਨਿਕਲਿਆ ਹੋਇਆ ਇਹ ਸੋਲਾਂ ਮਾਡਲ ਹੈਗਾ। ਤਾਂ ਹੁਣ ਜਦੋਂ ਮੂਹਰਲੇ ਬ੍ਰੇਕ ਆਪਾਂ ਜ਼ਿਆਦਾ ਲਾਉਣਾ, ਕਈ ਵਾਰ ਰੇਤਾ ਰੂਤਾ ਪੈ ਜਾਂਦਾ ਥੋੜੀ ਚੀਜ਼ ਨਾਲ ਹੀ। ਅਰੇ ਆਹ ਬੋਕੀਆਂ ਆ ਗਈਆਂ, ਆਹ ਇਹ ਐ 'ਚ ਹੁੰਦੀਆਂ ਨੇ, ਇਹ ਐ ਅਪ ਡਾਊਨ ਕਰਦੀਆਂ ਨੇ। ਇਹ ਜਦੋਂ ਕੋਈ ਰੇਤਾ ਹੋ ਜਾਂਦਾ ਫਸ ਜੇ, ਇੱਕ 'ਚ ਵੀ ਫਸ ਜੇ ਤਾਂ ਵੀ ਇਹ ਜਾਮ ਹੋ ਜਾਂਦੀਆਂ ਨੇ, ਐ ਕਰਕੇ ਜਾਮ ਹੋ ਗਈਆਂ। ਤਾਂ ਹੁਣ ਦੇਖਦੇ ਆਂ ਵੀ ਕੀ ਸਰਕਲ ਬਣਦਾ, ਸੈੱਟ ਆਈ ਜਾਊ ਮੇਰੇ ਖਿਆਲ 'ਚ ਤਾਂ, ਜਿਹੜੇ ਹਿਸਾਬ ਨਾਲ ਮਿਸਤਰੀ ਨੇ ਕੰਮ ਸ਼ੁਰੂ ਕੀਤਾ ਹੈ। ਹੈਂ ਕਿਹੜਾ ਤੇਲ ਪੈਂਦਾ ਇਹ 'ਚ?
ਹੂੰ ਉਹੀ।
ਜਿਹੜਾ ਆਪਾਂ ਲਿਆਂਦਾ ਸਪੈਸ਼ਲ ਡਿਸਕਾਂ ਵਾਲਾ, ਅਸੀਂ ਉਸੇ ਦੀ ਕਾਰਬਨ ਬਣ ਗਿਆ ਇਹ।
ਹੂੰ ਹੂੰ। ਸੁੱਕੀ ਰਹੀ ਹੈ।
ਚੱਲੂ ਐ ਮਲਾਈ ਵਾਂਗੂ। ਦੇਖੋ ਬਈ ਸਿਸਟਮ ਨੇ ਅੱਡੋ ਅੱਡ। ਦੋ ਸੀਸੀਆਂ ਬਹੁਤ ਨੇ ਇਹਦੀਆਂ।
ਹੂੰ, ਘੱਟ ਹੀ ਹੋਊ।
ਗਲਦਾ ਤਾਂ ਨਹੀਂ ਥੱਲੇ ਫੇਰ?
ਬੱਲੂ ਸਾਫ਼ ਕਰਨਾ ਕਰਦਾ।
ਅੱਛਾ, ਸਾਫ਼ ਕਰਨਾ ਖਤਰਾ। ਥੱਲੇ ਜਾਣ ਲੱਗਿਆ ਨਹੀਂ ਹੈ ਨਾ?
ਹੂੰ ਗੱਲ
ਚੜ ਗਿਆ ਪੰਪ ਉੱਥੇ ਕਿ ਹਵਾ ਭਰ ਗਈ।
ਹਵਾ ਭਰ।
ਮੈਨੂੰ ਲੱਗਦਾ ਜਾਮ ਹੀ ਤਾਂ ਹੋ ਗਈਆਂ ਇਹ, ਤੇਲ ਥੱਲੇ ਜਾਣੋਂ ਹਟ ਗਿਆ ਨਾ, ਥੱਲੇ ਜੰਮ ਗਿਆ ਉਹ।
ਇੱਕ ਬੁਲਟ ਦੀ ਟਿਕ ਟਿਕ ਦੀ ਆਵਾਜ਼ ਨਹੀਂ ਆਉਂਦੀ ਹੈਗੀ। ਹੋਰ।